ਅੱਜ ਜੋ ਟੀਵੀ ਤੇ ਸਵੇਰੇ ਨਿੱਜੀ ਟੀਵੀ ਦੇ ਇੱਕ ਚੈਨਲ ਤੇ ਚੱਲ ਰਹੀ ਸੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਿ ਉਹ ਨਸ਼ੇ ਦਾ ਸੇਵਨ ਕਰਦੇ ਆ, ਆਪਾਂ ਉਸ ਬਾਬਤ ਅੱਜ ਪੁੱਛਣ ਜਾ ਰਹੇ ਹਾਂ ਉਹਨਾਂ ਦੇ ਜੋ ਵਕੀਲ ਨੇ, ਜਿਹੜੇ ਕਿ ਬਠਿੰਡਾ ਜੇਲ੍ਹ 'ਚ ਪਿਛਲੇ ਦਿਨੀ ਮੁਲਾਕਾਤ ਹੀ ਪਾ ਕੇ ਆਏ ਆ, ਹਰਪਾਲ ਸਿੰਘ ਖਾਰਾ ਜੀ ਸਾਡੇ ਨਾਲ ਜੁੜੇ ਨੇ ਲਾਈਨ ਤੇ। ਆਪਾਂ ਉਹਨਾਂ ਨੂੰ ਪਹਿਲੇ ਫਤਿਹ ਦੀ ਸਾਂਝ ਪਾਉਂਦੇ ਹਾਂ। ਖਾਰਾ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ, ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਦੱਸੋ।
ਅੱਜ ਜੀ ਇੱਕ ਨਿੱਜੀ ਚੈਨਲ ਤੇ ਸਵੇਰ ਤੋਂ ਹੀ ਇੱਕ ਨਿਊਜ਼ ਚੱਲਣੀ ਸ਼ੁਰੂ ਹੋ ਗਈ ਹੈ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਜੇਲ੍ਹ 'ਚ ਨੇ, ਨਸ਼ੇ ਐਨ ਐਸ ਏ ਦੇ ਦੌਰਾਨ ਉਹ ਨਸ਼ੇ ਦਾ ਸੇਵਨ ਕਰਦੇ ਆ। ਉਹ ਕਹਿੰਦੇ ਜੀ ਇਹ ਇਹ ਇੱਕ ਮਿੰਟ, ਉਹ ਕਹਿ ਰਹੇ ਕਿ ਇਸ ਦਾ ਜਿਹੜਾ ਮਤਲਬ ਜਿਹੜਾ ਇਹ ਖੁਲਾਸਾ ਕਹਿੰਦੇ ਪ੍ਰਧਾਨ ਮੰਤਰੀ ਬਾਜੇਕੇ ਨੇ ਕੀਤਾ, ਇਸ ਬਾਬਤ ਮੈਨੂੰ ਦੱਸੋਗੇ?
ਦੇਖੋ ਇਹ ਹਾਂਜੀ, ਦੇਖੋ, ਪ੍ਰਧਾਨ ਮੰਤਰੀ ਬਾਜੇਕੇ ਨਾ ਤਾਂ ਬਾਹਰ ਹੈ, ਨਾ ਇਹਦੇ ਕੋਲ ਕੋਈ ਟੀਵੀ ਚੈਨਲ ਤੇ ਕੋਈ ਇੰਟਰਵਿਊ ਦਿੱਤੀ ਉਹਨੇ, ਨਾ ਕੋਈ ਨਿਊਜ਼ਪੇਪਰ ਹੈ। ਸੋ ਇੱਕ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਬਾਈ ਜਾਂ ਇੱਕੀ ਅਪ੍ਰੈਲ ਨੂੰ ਖਤਮ ਹੋ ਰਹੀ ਹੈ ਐਨਐਸਏ, ਸਰਕਾਰ ਦੀ ਸਾਜ਼ਿਸ਼ ਕਿਸੇ ਹੋਰ ਸਾਈਡ ਤੇ ਲਿਜਾ ਰਹੀ ਹੈ। ਸਰਕਾਰ ਸਰਕਾਰ ਦੀ ਜਿਹੜੀ ਗੰਦੀ ਸੋਚ ਹੈ, ਕੁਛ ਵੀ ਨਹੀਂ ਉਸ ਦੇ ਵਿੱਚ। ਕਿਹੜਾ ਨਸ਼ਾ ਨਸ਼ਾ ਕਰਦੇ ਨੇ? ਕੋਈ ਨਸ਼ਾ ਨੁਸ਼ਾ ਨਹੀਂ ਕਰਦੇ। ਕਿਤੇ ਜੇਲ੍ਹ ਤੋਂ ਖਬਰ ਆਈ ਹੈ ਇਸ ਕਰੇ? ਕਿਸੇ ਜੇਲ੍ਹ ਦੇ ਸੁਪਰਡੈਂਟ ਨੇ ਗੱਲ ਕਹੀ ਹੈ ਕਿ ਮੈਂ ਨਸ਼ਾ ਲਿਆ ਕੇ ਦੇਣਾ ਉਹਨਾਂ ਨੂੰ? ਸੋ ਇਹ ਇਹੋ ਜਿਹੀ ਗੱਲ ਬੇਕਾਰ ਗੱਲ ਹੈ, ਕੋਈ ਲਿੰਕ ਨਹੀਂ ਬਣਦਾ ਇਸ ਗੱਲ ਦਾ।
ਤੇ ਖਾਰਾ ਜੀ, ਇੱਕ ਨਾ ਉਹਨਾਂ ਨੇ ਨਾਲ ਇਹ ਵੀ ਕਹਿ ਤਾ ਕਿ ਜੋ ਬਾਜੇਕੇ ਆ ਉਹ ਭੁੱਖ ਹੜਤਾਲ ਤੇ ਬੈਠੇ ਆ, ਇਸ ਬਾਰੇ ਤੁਹਾਨੂੰ ਕੁਝ ਪਤਾ?
ਕੋਈ। ਦੇਖੋ, ਉਹਨਾਂ ਦੀ ਜਿਹੜੀ ਇੱਕੋ ਹੀ ਡਿਮਾਂਡ ਸੀ ਕਿ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਅੰਦਰ ਉਹਨਾਂ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਜਾਣ ਦਿੱਤਾ ਗਿਆ। ਤੇ ਭੁੱਖ ਹੜਤਾਲ ਬਾਰੇ ਤਾਂ ਮੈਨੂੰ ਨਹੀਂ ਪਤਾ, ਪਰ ਉਹ ਇੱਕ ਐਪਲੀਕੇਸ਼ਨ ਜਿਹੜੀ ਆ ਅਜਨਾਲਾ ਕੋਰਟ ਚ ਲਾ ਦਿੱਤੀ ਗਈ ਹੈ। ਪੰਦਰਾਂ ਤਰੀਕ ਨੂੰ ਜੱਜ ਸਾਹਿਬ ਨੇ ਜੇਲ੍ਹ ਸੁਪਰਡੈਂਟ ਦੀ।
ਖਾਰਾ ਜੀ, ਦੇਖਿਆ ਜਾਵੇ ਤਾਂ ਜੇ ਡਿਬਰੂਗੜ੍ਹ ਦੇ ਵਿੱਚ ਉਹ ਗੁਰੂ ਘਰ ਦੇ ਦਰਸ਼ਨ ਕਰਦੇ ਪਏ ਸੀਗੇ ਉੱਥੇ, ਤੇ ਪਰ ਪੰਜਾਬ ਆ ਕੇ ਆਪਣੀ ਜਨਮ ਭੂਮੀ ਤੇ ਆ ਕੇ ਉਹਨਾਂ ਨੂੰ ਦਰਸ਼ਨ ਨਹੀਂ ਕਰਨ ਦਿੱਤੇ ਜਾ ਰਹੇ, ਇਸ ਬਾਰੇ ਸਰਕਾਰ ਦਾ ਕੀ ਰਵੱਈਆ ਦੇਖੋਗੇ?
ਸਰਕਾਰ ਦਾ ਰਵੱਈਆ ਬਹੁਤ ਮਾੜਾ ਹੈ, ਮਾੜੀ ਗੱਲ ਹੈ। ਜਦੋਂ ਤੁਸੀਂ ਗੁਰੂ ਘਰ ਲਈ ਫੰਡਾਮੈਂਟਲ ਰਾਈਟ ਹੈ ਉਸ ਦਾ, ਜੇਲ੍ਹ ਮੈਨੂਅਲ ਨੂੰ ਦੇਖੋਗੇ ਤਾਂ ਇਹ ਚੀਜ਼ਾਂ ਵਾਜਬੀ ਲਾਜ਼ਮੀ ਹੁੰਦੀਆਂ ਨੇ ਚੀਜ਼ਾਂ ਇਹ। ਸੋ ਇੱਕ ਬੜੀ ਘਿਨਾਉਣੀ ਹਰਕਤ ਹੈ ਸਰਕਾਰ ਦੀ, ਮਾੜੀ ਗੱਲ ਹੈ।
ਕਿਉਂਕਿ ਇੱਕ ਇੱਕ ਜਗ੍ਹਾ ਤੇ ਤਾਂ ਪਿਛਲੇ ਦਿਨੀ ਜਦੋਂ ਕੇਜਰੀਵਾਲ ਜੀ ਨੂੰ ਮੱਥਾ ਟਿਕਾਣ ਲੈ ਕੇ ਜਾਂਦੇ ਪਏ ਆ ਸੀਐਮ ਸਾਹਿਬ, ਤੇ ਇੱਕ ਪਾਸੇ ਇਹਨਾਂ ਦਾ ਪ੍ਰਸ਼ਾਸਨ ਇਹਨਾਂ ਨੂੰ ਮੱਥਾ ਟੇਕਣ ਨਹੀਂ ਦਿੰਦਾ ਪਿਆ। ਇਹ ਦੋਗਲੀ ਨੀਤੀ, ਇਹ ਕਿਉਂ ਸਿੱਖਾਂ ਨਾਲ ਹੀ ਕਿਉਂ ਹੁੰਦਾ ਇੱਦਾਂ ਦਾ ਵਤੀਰਾ?
ਦੇਖੋ, ਇਹ ਜਤਾ ਰਹੇ ਨੇ ਸਿੱਖਾਂ ਨੂੰ ਕਿ ਤੁਸੀਂ ਦੋ ਨੰਬਰ ਦੇ ਸ਼ਹਿਰੀ ਹੋ, ਹੋਰ ਕੁਛ ਨਹੀਂ। ਬਹੁਤ ਮਾੜੀ ਗੱਲ ਹੈ। ਇਹ ਗੱਲਾਂ ਦੇ ਜਵਾਬ ਜਿਹੜੇ ਦੋ ਹਜ਼ਾਰ ਸਤਾਈ ਨੂੰ ਸਰਕਾਰ ਨੂੰ ਦੇਣੇ ਪੈਣਗੇ ਦੋ ਹਜ਼ਾਰ ਸਤਾਈ ਦੇ ਵਿੱਚ।
ਖਾਰਾ ਜੀ, ਮੈਨੂੰ ਤੁਹਾਡੀ ਇੱਕ ਨਾ ਬਾਈਟ ਯਾਦ ਆਉਂਦੀ ਪਈ ਹੈ। ਤੁਸੀਂ ਨਾ ਜਦੋਂ ਪਹਿਲੀ ਵਾਰੀ ਐਨ ਐਸ ਏ ਲੱਗਾ ਹੋਇਆ ਸੀ ਤੇ ਤੁਸੀਂ ਇੱਕ ਨਾ ਬਿਆਨ ਦਿੱਤਾ ਸੀਗਾ, ਤੁਸੀਂ ਕਿਹਾ ਸੀਗਾ ਕਿ ਜੇ ਭਾਈ ਅੰਮ੍ਰਿਤਪਾਲ ਹੋਣਾ ਤੇ ਦੁਬਾਰਾ ਐਨ ਐਸ ਏ ਲਾਉਂਦੇ ਆ ਤੇ ਉਹ ਮਤਲਬ ਦਿਨ ਦੂਰ ਨਹੀਂ ਫਿਰ ਜਦੋਂ ਭਾਈ ਅੰਮ੍ਰਿਤਪਾਲ ਸੀ ਐਮ ਬਣਨਗੇ।
ਹਾਂਜੀ,
ਕੀ ਇਹ ਕਿਤੇ ਉਸੇ ਬਿਆਨ ਤੋਂ ਤਾਂ ਨਹੀਂ ਇਹਨਾਂ ਨੂੰ ਇਸ ਵੇਲੇ ਸਾਰਿਆਂ ਨੂੰ ਆਪਣੀ ਬਿਪਤਾ ਪਈ ਹੋਈ ਕਿ ਭਾਈ ਅੰਮ੍ਰਿਤਪਾਲ ਦੀ ਇੰਨੀ ਜਿਹੜੀ ਪਪੂਲੈਰਿਟੀ ਹੋ ਚੁੱਕੀ ਹੈ?
ਦੇਖੋ, ਪਿੰਡਾਂ ਜਾ ਕੇ ਦੇਖੋ, ਇੱਕ ਦਸ ਪੰਦਰਾਂ ਸਾਲ ਦੇ ਬੱਚੇ ਤੋਂ ਲੈ ਕੇ ਤੇ ਬਜ਼ੁਰਗ ਤੀਕਰ ਲੋਕਾਂ ਦਾ ਸਵਾਲ ਹੀ ਇੱਕ ਹੈ ਕਿ ਭਾਈ ਅੰਮ੍ਰਿਤਪਾਲ ਹੈ ਜਿਹੜਾ ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ ਬਣਾਉਣਾ ਹੈ। ਤਾਂ ਇਹ ਇਕੱਲੀ ਇੱਕ ਨੂੰ ਨਹੀਂ, ਸਾਰੀਆਂ ਪਾਰਟੀਆਂ ਨੂੰ ਭਾਜੜ ਪਈ ਹੋਈ ਹੈ, ਵਿੱਚੇ ਕਾਂਗਰਸ, ਵਿੱਚੇ ਅਕਾਲੀ, ਨਾਲ ਹੀ ਭਾਜਪਾ, ਨਾਲ ਹੀ ਇਹ ਭਗਵੰਤ ਮਾਨ ਦੀ ਸਰਕਾਰ। ਚਾਰੇ ਜਿਹੜੇ ਗਰੁੱਪ ਨੇ ਇੱਕ ਹੋ ਚੁੱਕੇ ਨੇ ਇੱਕ ਆਦਮੀ ਦੇ ਖਿਲਾਫ।
ਠੀਕ ਹੈ। ਤੇ ਖਾਰਾ ਜੀ, ਇੱਕ ਮੈਨੂੰ ਇਹਨਾਂ ਦੇ ਸਮਝ ਨਹੀਂ ਲੱਗੀ, ਜਿਹੜੇ ਵੀ ਚੈਨਲ ਨੇ ਬੋਲਿਆ, ਉਹ ਕਹਿ ਰਹੇ ਵਾਈਫਾਈ ਡਾਟਾ ਜਿਹੜਾ ਨਾ ਐਮਪੀ ਜਿਹੜੇ ਹੈਗੇ ਨੇ ਅੰਮ੍ਰਿਤਪਾਲ ਸਿੰਘ ਜੀ, ਉਹ ਰਿਸ਼ਵਤ ਦੇ ਕੇ ਯੂਜ਼ ਕਰ ਰਹੇ, ਜਦ ਕਿ ਐਮਪੀ ਦੇ ਤਾਂ ਮੇਰੇ ਖਿਆਲ 'ਚ ਫੰਡਾਮੈਂਟਲ ਰਾਈਟ ਹੁੰਦੇ ਆ ਅੰਦਰ।
ਉਹ ਨਹੀਂ ਜੀ ਨਹੀਂ, ਉਹ ਤਾਂ ਜੇ ਕੋਈ ਕਾਲ ਕਰਨੀ ਹੈ ਤਾਂ ਅਫੀਸ਼ੀਅਲ ਮੋਬਾਈਲ ਹੁੰਦਾ ਉਸ ਦੇ ਵਿੱਚ। ਜਿਹੜੇ ਆਮ ਹੀ ਜਿਹੜੇ ਬੰਦੇ ਜੇਲ੍ਹਾਂ 'ਚ ਬੈਠੇ ਨੇ ਉਹਨਾਂ ਤੋਂ ਗੱਲ ਕਰਦੇ ਨੇ ਫੈਮਿਲੀ ਨਾਲੋਂ, ਤੋ ਇਹੋ ਜਿਹੀ ਵਾਈਫਾਈ ਲਿਆ ਕੇ ਦੇਣਾ, ਇਹਦਾ ਜੇਲ੍ਹ ਸੁਪਰਡੈਂਟ ਮੁਲਜ਼ਮ ਬਣੇਗਾ ਇਸ ਦੇ ਵਿੱਚ।
ਐਮਪੀ ਨਹੀਂ, ਵੈਸੇ ਵੀ ਐਮ ਐਮਪੀ ਖਾਰਾ ਜੀ, ਤੁਹਾਡੇ ਤੁਹਾਨੂੰ ਪਤਾ ਹੋਣਾ ਨਾ, ਨੌਲੇਜ ਹੋਣੀ ਲਾਅ ਰਾਹੀਂ, ਕਿ ਐਮਪੀ ਦੇ ਫੰਡਾਮੈਂਟਲ ਰਾਈਟ ਨਹੀਂ ਹੁੰਦੇ ਇਹ ਲਈ ਕਿ ਅੰਦਰ ਉਹਨੂੰ ਸੁਵਿਧਾ?
ਸੋ ਇਹੋ ਜਿਹੀ ਨਹੀਂ, ਉਹ ਪਹਿਲਾਂ ਵੀ ਆਈ ਪੀ ਜੇਲ੍ਹ ਹੁੰਦੀ ਸੀ, ਪਰ ਇਹ ਤਾਂ ਇੱਕ ਜੇਲ੍ਹ ਨਹੀਂ ਨਾ, ਰਸਟੇਨ ਕੀਤੇ ਹੋਏ ਸੀ। ਸੋ ਇਸ ਦੇ ਵਿੱਚ ਮੈਨੂੰ ਲੱਗਦਾ ਕਿ ਸ਼ਾਇਦ ਉੱਥੇ ਅਫੀਸ਼ੀਅਲ ਮੋਬਾਈਲ ਤੇ ਵੀ ਕਾਲ ਕਰਦੇ ਹੋਣ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ, ਪਰ ਇਹੋ ਜਿਹੀ ਗੱਲ ਨਹੀਂ ਕਿ ਵਾਈਫਾਈ ਲਿਆ ਕੇ ਦੇਤਾ ਉੱਥੋਂ ਗੱਲਾਂ ਕਰਨਗੇ ਦੇਸ਼ ਵਿਦੇਸ਼ ਜਾਂ ਬਾਹਰ ਪੰਜਾਬ ਦੇ ਅੰਦਰ, ਅਜਿਹੀ ਗੱਲ ਨਹੀਂ। ਬਿਲਕੁਲ ਘਿਨਾਉਣੀ ਹਰਕਤ ਕਰ ਰਹੀ ਹੈ ਸਰਕਾਰ ਜਾਣਬੁੱਝ ਕੇ। ਦੋ ਹਜ਼ਾਰ ਜਿਹੜਾ ਬਾਈ ਤਰੀਕ, ਹਾਂਜੀ,
ਤੇ ਉਹਨਾਂ ਨੇ ਨਾਲ ਹੂੰ ਹੂੰ ਬੋਲੋ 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 ਬੋਲੋ।
ਜਿਹੜਾ ਬਾਈ ਤਰੀਕ ਨੂੰ ਉਹਨਾਂ ਦੀ ਐਨ ਐਸ ਏ ਟੁੱਟਣ ਜਾ ਰਹੀ ਹੈ, ਉਸ ਦੇ ਵਿੱਚ ਕੋਈ ਨਾ ਕੋਈ ਗੜਬੜ ਕਰਨੀ ਚਾਹੁੰਦੇ ਨੇ।
ਖਾਰਾ ਜੀ, ਇੱਕ ਨਾ ਉਹਨਾਂ ਨੇ ਨਾਲ ਇਹ ਵੀ ਕਹਿ ਤਾ ਵੀ ਜਿਵੇਂ ਅੱਜ ਪੱਪਲਪ੍ਰੀਤ ਹੋਣਾ ਦੀ ਪੇਸ਼ੀ ਹੋ ਗਈ ਹੈ, ਤੇ ਉਹਨਾਂ ਕਹਿ ਤਾ ਜੀ ਵੀ ਉਹ ਕਹਿ ਰਹੇ ਆ ਵੀ ਚਾਚੇ ਹਰਜੀਤ ਸਿੰਘ ਜੀ ਤੇ ਪੱਪਲਪ੍ਰੀਤ ਨਾਲ ਸਿਰਫ ਇਹ ਵਿਵਹਾਰ ਸਹੀ ਰੱਖਦੇ ਸੀਗੇ, ਬਾਕੀਆਂ ਨਾਲ ਤਾਂ ਈਗੋ ਹੀ ਬੜੀ ਦਿਖਾਉਂਦੇ ਸੀਗੇ, ਤੇ ਦਲਜੀਤ ਸਿੰਘ ਕਲਸੀ ਦਾ ਨਾਮ ਹੀ ਲੈ ਤਾ ਵਿੱਚ। ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਤੁਸੀਂ ਇਸ ਖਬਰ ਜਿਹੜੀ ਕਿੱਥੋਂ ਆ ਕਿੱਥੋਂ ਪੁੱਛ ਰਿਹਾ ਸੀ, ਮੈਂ ਕਿਹਾ ਵੀ ਚਾਚੇ ਚਾਚਾ ਜੀ ਤੇ ਪੱਪਲਪ੍ਰੀਤ ਦੀ ਗੱਲ ਸੁਣਦੇ ਆ ਤੇ ਇਹ ਆਖਰ ਖਬਰ ਕਿੱਥੋਂ ਆ ਰਹੀ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨਗੇ ਆਪਣਾ ਤੁਸੀਂ ਕਾਨੂੰਨਨ ਕੋਈ ਕਾਰਵਾਈ ਕਰੋਗੇ ਵੀ ਝੂਠੀ ਖਬਰ ਕਿਉਂ ਬਣਾ?
ਨਹੀਂ ਜੀ, ਬੇਤੁਕੀਆਂ ਗੱਲਾਂ ਨੇ, ਬਾਹਰ ਸ਼ੋ ਉਹੋ ਜਿਹਾ ਮੀਡੀਆ ਹੈ, ਉਹੋ ਜਿਹੇ ਸਰਕਾਰ ਦੇ ਬੰਦੇ ਨੇ, ਬੇਤੁਕੀਆਂ ਗੱਲਾਂ ਨੇ। ਕੋਈ ਕੰਪੀਟੈਂਟ ਬੰਦੇ ਦੀ ਥੋੜ੍ਹਾ ਗੱਲ ਹੋ ਸਕਦੀ ਹੈ ਇਹੋ ਜਿਹੀ।
ਕੀ ਇਹ ਬੱਚਿਆਂ ਵਾਲੀ ਗੇਮ ਬਣਾ ਛੱਡੀ ਰਾਤ ਸਵੇਰ ਦੀ ਮੀਡੀਆ ਤੇ ਉਹਨਾਂ ਨੇ।
ਤੁਸੀਂ ਆਪਣੇ ਤੁਸੀਂ ਤੁਸੀਂ ਭਾਈ ਅਮਰ ਤੁਸੀਂ ਭਾਈ ਅਮਰ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਜੋ ਚਾਹਣ ਵਾਲੇ ਆ, ਉਹਨਾਂ ਨੂੰ ਆਖਿਰ ਦੇ ਵਿੱਚ ਇੱਕ ਸੰਦੇਸ਼ ਦੇਣਾ ਚਾਹੋਗੇ ਕੋਈ?
ਮੈਂ ਤਾਂ ਇਹੀ ਗੱਲ ਕਹੂੰਗਾ ਕਿ ਤੁਹਾਨੂੰ ਭਾਈ ਅੰਮ੍ਰਿਤਪਾਲ ਦਾ ਸਾਥ ਦੇਣਾ ਚਾਹੀਦਾ। ਇਹਨਾਂ ਘਿਨਾਉਣੀਆਂ ਹਰਕਤਾਂ ਤੋਂ ਜਿਹੜਾ ਜਿਹੜੀ ਸਰਕਾਰ ਕਰ ਰਹੀ ਹੈ, ਇਹਦੇ ਮਗਰ ਨਹੀਂ ਲੱਗਣਾ ਚਾਹੀਦਾ। ਬਸ ਦੋ ਹਜ਼ਾਰ ਸਤਾਈ ਦਿਮਾਗ 'ਚ ਰੱਖੋ ਤੇ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਨੂੰ ਯਾਦ ਰੱਖੋ, ਬਸ ਗੱਲ ਆ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ ਖਾਰਾ ਜੀ। ਇਹ ਸਨ ਜੀ ਹਰਪਾਲ ਸਿੰਘ ਜੀ ਖਾਰਾ।